Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵੱਡੀਆਂ ਬਾਵਾਂ, ਤੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ? ਤੇਰੇ ਰੰਗ 'ਚ ਹੱਸਾਂ ਖੇਡਾਂ ਖੁਸ਼ੀਆਂ ਭੰਗੜੇ ਪਾਵਾਂ। ਪੰਜਾਬ ਦੀ ਧਰਤੀ ਦਾ ਮੈਂ ਵੱਖਰਾ ਰੂਪ ਦਿਖਾਵਾਂ, ਵੱਖਰਾ ਰੂਪ ਦਿਖਾਵਾਂ, ਵੱਖਰਾ ਰੂਪ ਦਿਖਾਵਾਂ ਓ।
ਟੇਢੀ ਪੱਗ ਵਿੱਚ ਕੀ ਨਾਂ ਤੇਰੀ, ਲੋਕਾਂ ਭਾਲੇ ਮੋਰ ਉੱਡਿਆ। ਪੈਰ ਮੁੰਡੇ ਨੇ ਜਵਾਨੀ ਵਿੱਚ ਧਰਿਆ, ਕੁੜੀਆਂ 'ਚ ਗੱਲਾਂ ਹੁੰਦੀਆਂ। ਚੌੜੇ ਜੁੱਸੇ 6-6 ਫੁੱਟ ਦੇ ਪੁੱਤ ਪੰਜਾਬੀ ਨੇ, ਅਣਖ ਨਾਲ ਨੇ ਤੁਰਦੇ ਰੱਖਦੇ ਟੌਰ ਨਵਾਬੀ ਦੇ।
ਬੰਨ੍ਹ ਬੰਨ੍ਹ ਆਉਂਦੇ ਫੌਜਾਂ ਜਿਵੇਂ ਨਵਾਬ ਦੀਆਂ, ਨਹੀਂ ਰੀਸਾਂ, ਨਹੀਂ ਰੀਸਾਂ ਮੇਰੇ ਦੇਸ਼ ਪੰਜਾਬ ਦੀਆਂ। ਗਿੱਦੜ ਆਪਣੇ ਆਪ ਨੂੰ ਐਵੇਂ ਸ਼ੇਰ ਸਮਝਦੇ ਨੇ, ਧੌਣ ਦਾ ਮਣਕਾ ਭੰਨ ਦਈਏ ਜੋ ਐਵੇਂ ਖੰਘਦੇ ਨੇ। ਖਾਲੀ ਢਿੱਡ ਦੀ ਕਹਾਣੀ ਭਾਉਂਦਾ ਬੱਬਰ ਸ਼ੇਰਾਂ ਨੂੰ, ਡਰ ਕੇ ਜਾਣ ਦੀ ਆਦਤ ਹੈ ਨਹੀਂ ਮਰਦ ਦਲੇਰਾਂ ਨੂੰ, ਡਰ ਕੇ ਜਾਣ ਦੀ ਆਦਤ ਹੈ ਨਹੀਂ ਮਰਦ ਦਲੇਰਾਂ ਨੂੰ, ਡਰ ਕੇ ਜਾਣ ਦੀ ਆਦਤ ਹੈ ਨਹੀਂ ਮਰਦ ਦਲੇਰਾਂ ਨੂੰ। ਔਖੇ ਵੇਲੇ ਸੂਲਾਂ ਉੱਤੇ ਸੌਣਾ ਆਉਂਦਾ ਏ, ਜਬੜਾ ਖੋਲ੍ਹ ਸ਼ਿਕਾਰ ਸ਼ੇਰ ਦਾ ਖਾਣਾ ਆਉਂਦਾ ਏ। ਸਾਵੇ ਦੇ ਡਿੱਗਣ ਲੱਗਿਆ ਕਿੱਤ ਲਾਈਏ ਨਾ, ਸਭ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ, ਸਭ ਸ਼ੇਰ ਤੇ ਜੱਟ ਕਦੇ ਵੀ ਸੁੱਤਾ ਠਾਈਏ ਨਾ। ਅੱਖਾਂ ਬਿੱਲੀਆਂ ਕੰਨਾਂ ਦੇ ਵਿੱਚ ਮੁੰਦਰਾਂ, ਅੱਖਾਂ ਬਿੱਲੀਆਂ, ਬਿੱਲੀਆਂ ਕੰਨਾਂ ਦੇ ਵਿੱਚ ਮੁੰਦਰਾਂ, ਕੱਢ ਲਿਆ ਮੇਰਾ ਕਾਲਜਾ ਡਾਕਾ ਮਾਰਿਆ, ਮਾਰਿਆ ਤੂੰ ਸਿਖਰ ਦੁਪਹਿਰੇ ਖੈਰ ਬਣ ਆਈ ਲੁੱਟ ਲਈ ਪੂਰਨਾ, ਪੂਰਨਾ। ਹੋ ਗਲ ਲਾ ਲੈ ਸੁੰਦਰਾਂ ਨੂੰ ਵੇ ਹੋਵੀਂ ਦੂਰ ਨਾ, ਹੋ ਗਲ ਲਾ ਲੈ ਸੁੰਦਰਾਂ ਨੂੰ ਵੇ ਹੋਵੀਂ ਦੂਰ ਨਾ। ਆ ਜੁਗਨੀ ਜਦੋਂ ਸ਼ਹਿਰ ਨੂੰ ਜਾਵੇ, ਨੱਕ ਵਿੱਚ ਕੋਕੇ ਨੂੰ ਲਿਸ਼ਕਾਵੇ, ਆ ਸੁਰਮਾ ਪੂਛਾਂ ਵਾਲਾ ਪਾਵੇ, ਓਏ ਵੀਰ ਵੇਲਿਆ ਵੇ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ, ਢੋਲ ਵਾਲਿਆ ਵੇ ਤੇਰੀ ਜੁਗਨੀ। ਹੋ ਰੱਬ ਦੀ ਸੌਂਹ ਨਾ ਕਿਸੇ ਤੋਂ ਡਰਦੇ, ਰੱਬ ਦੀ ਸੌਂਹ ਨਾ ਕਿਸੇ ਤੋਂ ਡਰਦੇ। ਗੁਰੂਆਂ ਤੇ ਪੀਰਾਂ ਦੀ ਇਹ ਧਰਤੀ, ਸੋਹਣਿਆਂ ਫਕੀਰਾਂ ਦੀ ਇਹ ਧਰਤੀ। ਸੂਰਮੇ ਭਗਤ ਸਿੰਘ ਊਧਮ ਜਿਹੇ, ਭਾਈਆਂ ਜੱਗ ਸਾਨੂੰ ਸਰਦਾਰ ਜੀ ਕਹੇ। ਸੋਹਣਾ ਦੇਸ਼ ਫੁੱਲ ਜੋ ਗੁਲਾਬ ਮਿੱਤਰੋ, ਸੋਹਣਾ ਦੇਸ਼ ਫੁੱਲ ਜੋ ਗੁਲਾਬ ਮਿੱਤਰੋ। ਭੰਗੜੇ 'ਚ ਨੱਚਦਾ ਪੰਜਾਬ ਮਿੱਤਰੋ, ਭੰਗੜੇ 'ਚ ਨੱਚਦਾ ਪੰਜਾਬ ਮਿੱਤਰੋ, ਭੰਗੜੇ 'ਚ ਨੱਚਦਾ ਪੰਜਾਬ ਮਿੱਤਰੋ।
ਤੇਜਿੰਦਰ ਬਾਜ, ਨੋਡਲ ਅਫਸਰ, ਤੁਸੀਂ ਉਹਨਾਂ ਦੀ ਖੂਬਸੂਰਤ ਆਵਾਜ਼ ਵਿੱਚ ਸੁਣਿਆ ਕਿ ਬਹੁਪੱਖੀ ਸ਼ਖਸੀਅਤ ਦੇ ਮਾਲਕ ਆ। ਮੈਂ ਜ਼ਿਆਦਾ ਨਹੀਂ ਕਹਾਂਗਾ, ਸਾਡੇ ਕੋਲ ਸ਼ਬਦ ਗਾਇਨ ਲਈ ਅੱਜ ਬੱਚੇ ਤਿਆਰ ਆ। ਅੱਜ ਦਾ ਇਹ ਆਗਾਜ਼ ਅਸੀਂ ਉਸ ਪਰਮਾਤਮਾ ਦੀ ਰਹਿਨੁਮਾਈ ਵਿੱਚ ਕਰਾਂਗੇ, ਸ਼ੁਰੂ ਕਰਾਂਗੇ। ਸੋ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ।
ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸਚੈ ਕਰ ਆਪਣੀ ਜੀਤ ਕਰੋ, ਨਿਸਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ।
ਅੱਜ ਜੋ ਸ਼ੁਰੂਆਤ ਹੋਈ ਹੈ, ਮੇਰਾ ਖਿਆਲ ਹੈ ਕਿ ਪੰਜਾਬ 'ਚ ਪਹਿਲੀ ਵਾਰੀ ਹੋਇਆ ਕਿ ਕਿਤੇ ਸਰਕਾਰੀ ਸਕੂਲਾਂ 'ਚ ਯੂਥ ਫੈਸਟੀਵਲ, ਟੈਲੈਂਟ ਹੰਟ ਕਰਾਇਆ ਜਾਵੇ, ਕਿਉਂਕਿ ਮੇਰੀ ਇਹ ਸੋਚ ਹੈ ਕਿ ਹਰ ਇਨਸਾਨ ਦੇ ਅੰਦਰ